ਇਹ ਮਾਰਦੀ ਨਾ, ਫੜਾ ਮੈਨੂੰ ਪੈਸੇ। ਜਾ, ਜਿਹੜਾ ਤੇਰਾ ਦਿੰਦੇ ਤੈਨੂੰ ਪੈਸੇ, ਉਹਨਾਂ ਤੋਂ ਜਾ ਕੇ ਤੇ ਦਵਾਈ ਲੈ ਆ। ਮਾਰਦੀਆਂ ਫਿਰਦੀਆਂ, ਵਿਹਲੇ ਹੀ ਮੰਜੇ ਤੋੜਦੀਆਂ ਰਹਿੰਦੀਆਂ ਹੈ। ਸਾਰਾ ਇਹਨਾਂ ਦਾ ਇਰਾਦਾ ਵਾ ਸਾਰਾ ਕੰਮ ਇਹ ਕਰੇ, ਮੈਂ ਕਿਉਂ ਕੰਮ ਕਰਾਂ? ਮੈਂ 4 ਦਿਨ ਰਹਿਣ ਆਈ ਆ, ਮੈਂ ਤੇ ਆਪਣੇ ਘਰ ਚੱਲ ਜਾਣਾ, ਪਰ ਮੈਂ ਇਹਨਾਂ ਨੂੰ ਸਿੱਧੀਆਂ ਕਰਕੇ ਜਾਣਾ। ਜਿੰਨਾ ਇਹਨਾਂ ਸਾਡੇ ਮੇਰੇ ਪੇਕਿਆਂ ਦੇ ਘਰ ਨੂੰ ਉਜਾੜਾ ਧਰਿਆ, ਸਾਰਾ ਕੁਛ ਮੇਰੇ ਮਾਂ ਪਿਓ ਦਾ ਹੈ, ਖੁੱਲ੍ਹਾ ਪਾਉਂਦੀਆਂ, ਖੁੱਲ੍ਹਾ ਉਡਾਉਂਦੀਆਂ। ਇਹਨਾਂ ਨੂੰ ਵੇਖੀਂ ਮੈਂ ਸੁਧਾਰਦੀ ਕਿੱਦਾਂ। ਜਿੰਨਾ ਚਿਰ ਮੈਂ ਜਾਣਾ ਤੇ ਮੈਂ ਆਪਣੇ ਘਰ ਹੀ ਆ, ਘਰ ਹੀ ਗੁਜ਼ਾਰੇ ਹੋਣੇ ਆ, ਪਰ ਜਿੰਨਾ ਚਿਰ ਮੈਂ ਇਹਨਾਂ ਨੂੰ ਨਾ ਸੁਧਾਰ ਦਿੰਦੀ, ਜਾਂਦੀ ਮੈਂ ਵੀ ਨਹੀਂ ਇੱਥੇ, ਭਾਵੇਂ ਮੈਨੂੰ ਇੱਥੇ ਸਾਲ ਲੱਗ ਜੇ, ਭਾਵੇਂ ਮੈਨੂੰ ਲੱਗ ਜਾਣ 2 ਸਾਲ। ਇਹ ਜਿਹੜੀਆਂ ਮੱਛਰੀਆਂ ਫਿਰਦੀਆਂ ਵਾ। ਹੁਣ ਚੀਰਨ ਦੀ ਜਿਹੜੀ ਸਬਜ਼ੀ, ਕਰਨਗੀਆਂ ਕੰਮ ਆਪੇ ਹੀ। ਹੁਣ ਪੈਸੇ ਮਿਲਣ, ਨਾਲੇ ਮੈਂ ਦਵਾਈ ਲੈ ਆਵਾਂ, ਨਾਲੇ ਉੱਥੋਂ ਕੁਛ ਖਾ ਪੀ ਆਵਾਂ। ਤੈਨੂੰ ਮੈਂ ਦਊਂ ਚੰਗੀ ਤਰ੍ਹਾਂ ਹੀ ਪੈਸੇ। ਪੈਸੇ ਤੇ ਮੇਰੇ ਕੋਲ ਹੀ ਲੈਣ ਆਉਣੇ ਨਾ ਦਵਾਈ ਦੇ, ਤੈਨੂੰ ਮੈਂ ਦਿੰਨੀ ਪੈਸੇ ਦਵਾਈ ਦੇ। ਇਹਨੂੰ ਤਾਂ ਤੀਜੇ ਕੁ ਦਿਨ ਹੀ ਕੁਛ ਹੋਇਆ ਰਹਿੰਦਾ। ਉਹ ਖੱਪ ਜਾਂਦੇ ਕੰਮ ਕਰ ਕਰਕੇ ਸਾਰਾ ਦਿਨ, ਤੇ ਇਹ ਮੈਡਮਾਂ ਅੱਜ ਅਸੀਂ ਐਂ ਲੈਣਾ, ਅੱਜ ਅਸੀਂ ਉਹ ਲੈਣਾ, ਅੱਜ ਅਸੀਂ ਇੱਥੇ ਜਾਣਾ, ਅੱਜ ਅਸੀਂ ਉੱਥੇ ਜਾਣਾ। ਇਹਨਾਂ ਨੂੰ ਨਾ ਨਾ ਮੈਂ ਨਕੇਲ ਪਾਈ, ਮੈਨੂੰ ਵੀ ਇਹ ਕੀ ਜਾਣਨਗੀਆਂ। ਮੱਛਰੀਆਂ ਕਿੱਡੀਆਂ ਇਹਦੇ।
ਲੈ, ਨਹਾ ਲਿਆ ਵਾ, ਸਿਰ ਵਾਹਾਂ, ਸਿਰ ਵਾਹ ਕੇ ਤੇ ਹੁਣ ਮੈਡਮ ਨੂੰ ਆਖਾਂ, ਮੈਨੂੰ ਚਾਹ ਚੂਹ ਬਣਾ ਦਿਓ, ਚਾਹ ਪੀਣ ਨੂੰ ਜੀ ਕਰਦਾ ਪਿਆ, ਠੰਡ ਜਿਹੀ ਹੋਈ ਆ। ਨਹਾ ਧੋ ਕੇ ਆਪਾਂ ਤਾਂ ਵਿਹਲੇ ਹੋ ਗਏ ਆ। ਆਪੇ ਹੁਣ ਰੋਟੀ ਰਾਟੀ ਪਕਾਉਂਦੀਆਂ ਨਾ ਪਕਾਉਣ, ਆਪਾਂ ਠੇਕਾ ਲਿਆ? 4 ਦਿਨ ਆਪਾਂ ਤੇ ਆਏ ਐਸ਼ ਕਰਨ ਇੱਥੇ। ਜੇ ਉਹਨੇ ਉਹੀ ਕੰਮ ਹੀ ਕਰਨੇ ਤੇ ਫਾਇਦਾ ਕੀ? ਲੈ, ਸਿਰ ਵਾਹ ਲਿਆ ਮੈਂ। ਹਾਏ ਹਾਏ ਹਾਏ, ਲੌਕ ਹੀ ਚੈੱਕ ਕਰ ਲਾਂ ਅਲਮਾਰੀ ਦਾ, ਲੌਕ ਤੇ ਵੱਜਾ ਹੀ ਆ ਨਾ। ਵੀਰ ਨੇ ਮੈਨੂੰ ਹਜੇ ਕੱਲ੍ਹ ਪੈਸੇ ਫੜਾਏ ਆ, ਆਂਹਦਾ ਸੀ ਭੈਣ ਪੈਸੇ ਰੱਖ ਲੈ, ਵੱਜਾ ਹੀ ਆ ਲੌਕ। ਇਹਨਾਂ ਤੇ ਪੈਸੇ ਮੰਗਣੇ ਦਵਾਈ ਵਾਸਤੇ, ਮੈਂ ਇਹਨੂੰ ਦਿੰਨੀ ਪੈਸੇ ਚੰਗੀ ਤਰ੍ਹਾਂ ਹੀ ਦਵਾਈ ਵਾਸਤੇ। ਹਜੇ ਵੀਰ ਵਿਚਾਰੇ ਨੇ ਕੱਲ੍ਹ ਆੜ੍ਹਤੀਏ ਤੋਂ ਲਿਆਇਆ ਤੇ ਉਹਨੇ ਮੈਨੂੰ ਫੜਾਏ, ਚੱਲ ਭੈਣ ਰੱਖ ਲਾ। ਇਹਨੂੰ ਮੈਂ ਦੱਸਦੀ ਪਤਾ। ਅੰਦਰ ਵੜੀ ਹੋਣੀ ਆਪਣੇ, ਇਹਨੂੰ ਕਹਿੰਦੀ ਚਾਹ, ਆਖਾਂ ਮੈਨੂੰ ਚਾਹ ਘੁੱਟ ਬਣਾ ਕੇ ਦੇ। ਠੰਡ ਵੀ ਕਿੰਨੀ ਵਾ, ਵਗਣ ਡਈ, ਬੱਦਲ ਕਿੰਨਾ ਹੋਇਆ, ਚਾਹ ਨੂੰ ਬੜਾ ਜੀ ਕਰਨ ਡਿਆ।
ਲੈ, ਜਲਦੀ ਜਲਦੀ ਨਹਾ ਕੇ ਆਵਾਂ। ਮਸਾਂ ਹੀ ਵਿਹਲੀ ਹੋਈ ਕਿਤੇ, ਸਵੇਰ ਦੀ 5 ਵਜੇ ਦੀ ਉੱਠੀ ਆਂ ਤੇ ਕਿਤੇ ਕੰਮ
ਹੈ ਨੀ, ਕੀ ਕਰਨ ਲੱਗੀ ਐ?
ਕੁਛ ਨਹੀਂ ਦੀਦੀ, ਮੈਂ ਨਹਾਉਣ ਲੱਗੀ।
ਲੈ, ਕਦੇ ਕਦੇ ਝਾਟਾ ਗਲ ਚ ਪਾਈ ਫਿਰਦੀ ਐ ਤੇ ਹਜੇ ਤੂੰ ਨਹਾਤੀ ਨਹੀਂ ਐ?
ਨਹੀਂ ਨਹਾਤੀ, ਮੈਂ ਸਵੇਰ ਦੀ ਕੰਮ ਕਰਨ ਡਈ ਆਂ, ਵਿਹਲੀ ਦਿਖਣ ਡਈ ਤੁਹਾਨੂੰ?
ਲੈ, ਕੰਮ ਤੇ ਐਂ ਕਰਦੀ ਆ ਜਿਵੇਂ ਇੱਥੇ ਚਰਖੇ ਡਾਹੇ ਹੁੰਦੇ ਆ। ਮੈਂ ਵੀ ਕੋਲੋਂ ਕੰਮ ਕਰਦੀ ਆ, ਫੇਰ ਹੀ ਮੈਂ ਰੋਟੀ ਖਾਂਦੀ, ਕਿਤੇ ਵਿਹਲੀ ਨੂੰ ਰੋਟੀ ਨਹੀਂ ਤੁਸੀਂ ਮੈਨੂੰ ਦਿੰਦੀਆਂ ਹੀ ਆ।
ਤੇ ਦੀਦੀ, ਹੁਣ ਕੀ ਕਰਾਉਣਾ ਮੇਰੇ ਕੋਲੋਂ? ਮੈਨੂੰ ਨਹਾਉਣ ਵੀ ਦੋਗੇ ਕਿ ਨਹੀਂ? ਉਹ ਵੀ ਚੈਨ ਨਾਲ ਨਹਾਉਣ ਦੇਣਾ।
ਕੋਈ ਨਹੀਂ, ਨਹਾ ਲਈ, ਕਿਤੇ ਨਹੀਂ ਤੂੰ ਡਿਊਟੀ ਤੇ ਜਾਣਾ। ਮੈਨੂੰ ਨਾ ਚਾਹ ਦੇ ਘੁੱਟ ਬਣਾ ਕੇ, ਮੇਰਾ ਚਾਹ ਨੂੰ ਬੜਾ ਜੀ ਕਰਨ ਡਿਆ। ਬਾਹਰ ਬੱਦਲ ਏ, ਹਵਾ ਠੰਡੀ ਵਗਣ ਦੀ, ਜੀ ਕਰਦਾ ਚਾਹ ਹੋਵੇ ਗਰਮ ਗਰਮ ਤੇ ਬਹਿ ਕੇ ਰਮਾਨ ਨਾਲ ਪੀਵਾਂ ਮੈਂ। ਜਾ।
ਅੱਛਾ, ਤੇ ਰੱਬ ਨੇ ਹੱਥ ਵੀ ਦਿੱਤੇ ਆ, ਤੇ ਰਮਾਨ ਨਾਲ ਬਣਾ ਕੇ ਤੇ ਪੀ ਲਓ, ਮੇਰੇ ਕੋਲ ਟਾਈਮ ਨਹੀਂ ਹੈਗਾ।
ਤੇਰੀ ਨਾ ਜਿਆਦੀ ਪ੍ਰੀਤ ਗਿੱਠ ਜ਼ਬਾਨ ਲੱਗ ਗਈ ਐ। ਤੂੰ ਹੋਵੇਂ ਕੌਣ ਮੈਨੂੰ ਅੱਗੋਂ ਜਵਾਬ ਦੇਣ ਵਾਲੀ ਹੈ? ਉਹ ਤੇ ਜਿਉਂਦੇ ਵਸਦੇ ਰਹਿਣ ਮੇਰੇ ਵੀਰ, ਜਿਨ੍ਹਾਂ ਸਾਰੀ ਘਰ ਦੀ ਮੁਖਤਿਆਰੀ ਮੇਰੇ ਹੱਥ ਫੜਾਈ ਆ ਹੈ। ਚਲਾ ਦੇ ਭੈਣ, ਇਹਨਾਂ ਨੂੰ ਨਹੀਂ ਪਤਾ ਸੁਰ ਲੱਗਦਾ। ਚਾਹ ਬਣਾ ਦੇ ਘੁੱਟ ਮੈਨੂੰ, ਚਾਹ ਮੈਂ ਪੀਣੀ ਆ।
ਆ ਵੇਖ ਲਓ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ, ਮੈਨੂੰ ਹੋਰ ਵੀ ਕਈ ਕੰਮ ਹੈ, ਮੈਂ ਨਿਆਣੇ ਦਾ
ਹੋਰ ਹੁਣ ਤੂੰ ਕੀ ਚਰਖਾ ਡਾਹੁਣਾ, ਨਿਆਣੇ ਤੇ ਤੇਰੇ ਸਕੂਲ ਗਏ ਆ।
ਤੇ ਮੈਂ ਪਿੱਛੋਂ ਉਹਨਾਂ ਦਾ ਲੀੜਾ ਲੱਤਾ ਨਹੀਂ ਧੋਣਾ? ਮੈਂ ਉਹਨਾਂ ਦੀ ਕਿਤਾਬਾਂ ਕਤੂਬਾਂ ਨਹੀਂ ਇਕੱਠੀਆਂ ਕਰਨੀਆਂ ਨੇ, ਰੋਟੀ ਪਾਣੀ ਨਹੀਂ ਬਣਾਉਣਾ ਨਿਆਣੇ ਦਾ, ਕਿ ਬਸ ਤੁਹਾਡੀ ਚਾਹ ਨਾਲ ਮੈਨੂੰ ਫਿਕਰ ਹੈ।
ਲੈ, ਤੇ ਲੀੜੇ ਲੱਤੇ ਤੂੰ ਵੱਡੀ ਨੇ ਧੋ ਦਿੱਤੇ ਆ, ਹੋਰ ਕਿਹੜੇ ਲੀੜੇ ਧੋਣੇ ਆ?
ਹਾਏ ਹਾਏ ਮੇਰੇ ਰੱਬਾ, ਇਹਨਾਂ ਕੀ ਕਿਸੇ ਨੇ ਆਡਾ ਲਾਉਣਾ ਸੀ। ਦੂਣਾ ਅਗਲੋਂ ਜਵਾਬ ਦੇ ਦਿੰਦੀ ਹੈ। ਆ ਬੱਦਲ ਹੋਇਆ ਤੇ ਮੈਂ ਇੱਥੇ ਪਤੀਲਾ ਨਾ ਧਰ ਛੱਡਾਂ ਚਾਹ ਦਾ, ਸਾਰਾ ਦਿਨ ਬੱਦਲ ਰਹਿਣਾ।
ਪਖੰਡ ਨਾ ਕਰ, ਬਣਾਉਣੀ ਚਾਹ ਕਿ ਨਹੀਂ ਬਣਾਉਣੀ ਬਾਬੇ ਕਿਤੇ?
ਨਹੀਂ, ਮੈਂ ਨਹੀਂ ਬਣਾਉਣੀ ਆਵੇ।
ਤੇ ਆਹ ਵੇ ਤੇਰੇ ਅੱਗੇ ਵੀ ਹੱਥ ਜੁੜੇ, ਮੈਂ ਵੀ ਕੋਈ ਨਹੀਂ ਦੁੱਧ 'ਚ ਪੱਤੀ ਪਾ ਕੇ ਪੀਣੀ ਆ, ਪੀ ਵੀ ਸਾਰਾ ਦਿਨ ਫਿਰ ਪਾਣੀ। ਕੋਈ ਨਹੀਂ, ਮੈਨੂੰ ਸਗੋਂ ਫਾਇਦਾ ਵਾ, ਮੈਂ ਵੀ ਦੁੱਧ 'ਚ ਪੱਤੀ ਪਾ ਕੇ ਪੀਂਦੀ।
ਲੈ ਪਾ ਪਾਲਾ ਵਾ ਦੁੱਧ ਚ ਪੱਤੀ। ਜਦੋਂ ਆਏਗਾ ਤੇਰੇ ਭਰਾ, ਜਦੋਂ ਮੰਗਣਗੇ ਨਾ ਚਾਹ, ਉਹਨਾਂ ਨੂੰ ਮੈਂ ਕਹਿ ਦੂੰਗੀ ਵੀ ਇਹ ਡੈਣ ਪੀ ਗਈ ਸਾਰੀ ਚਾਹ ਦੁੱਧ ਚ ਪੱਤੀਆਂ ਪਾ ਪਾ ਕੇ। ਕਿਤੇ ਇਹਨੇ ਬੜਾ ਸਿਆਪੇ ਨੂੰ ਜਾਨ ਫੜੀ ਤੇ ਬੰਦਾ ਵਿਹਲਾ ਮਗਰੋਂ ਹੁੰਦਾ ਵਾ, ਇਹ ਪਹਿਲਾਂ ਹੀ ਆਰਡਰ ਮਾਰਨ ਆ ਜਾਂਦੀ ਮੈਡਮ। ਪਤਾ ਨਹੀਂ ਕਦੋਂ ਇਹਨੇ ਸਾਡੇ ਗਲੋਂ ਲੱਥਣਾ। ਸਿਆਪੇ ਨੂੰ ਜਾਨ ਫੜੀ, ਕਿਤੇ ਨਹਾਉਣ ਵੀ ਨਹੀਂ ਚੈਨ ਨਾਲ ਦਿੰਦੀ। ਲੈ ਮੈਂ ਨਹਾ ਕੇ ਆਵਾਂ, ਪੀਂਦੀ ਤੇ ਪੀ ਲਵੇ, ਦੱਸ ਮੈਂ ਉਹਨੂੰ ਕੀ ਕਰਾਂ? ਇਹਨੂੰ ਸਾਰੀ ਦਿਹਾੜੀ ਚਾਹਾਂ ਹੀ ਬਣਾ ਬਣਾ ਕੇ ਦਿੰਦੀ ਰਵਾਂ? ਮੈਂ ਨਹਾਉਣਾ ਵੀ ਆ, ਕਈ ਕੰਮ ਕਰਨੇ ਇਹਨੂੰ। ਤੇ ਮੈਡਮ ਨੂੰ ਬਸ ਆਪਣੇ ਖਾਣ ਨਾਲ ਫਿਕਰ ਹੈ, ਬਸ ਖਾ ਲਿਆ ਤੇ ਚੱਲ ਸੌਂ ਲਿਆ ਤੇ ਉੱਠ ਕੇ ਫੇਰ ਮਾਰਦਾ ਆ ਜਾਣੀ ਤੇ ਮੈਨੂੰ ਆਹ ਦੇ ਦਿਓ ਤੇ ਮੈਨੂੰ ਆਹ ਦੇ ਦਿਓ। ਟਾਈਮ ਨਾਲ ਮੈਡਮ ਉੱਠ ਪੈਂਦੀ ਹੈ, ਨਹਾ ਧੋ ਕੇ ਲਿਸ਼ਕ ਪੁਸ਼ਕ ਕੇ ਕਿੱਦਾਂ ਮੀਟੀਆਂ ਕੀਤੀਆਂ ਤੇ ਏਡੀ ਲੰਮੀ ਗੁੱਤ ਕਰ ਛੱਡਦੀ ਤੇ ਆਪਣੇ ਤੇ ਵਾਲ ਝਾਟਾ ਇੰਨਾ ਕੁ ਕਰਾਇਆ ਵਾ ਤੇ ਉੱਤੋਂ ਦੂਜੇ ਡੁਪਲੀਕੇਟ ਚ ਲਾ ਛੱਡਦੀ ਤੇ ਸ਼ਰਮ ਨਹੀਂ ਆਉਂਦੀ। ਉੱਥੇ ਤਾਂ ਤੇਰੇ ਕੋਲ ਮੀਟੀਆਂ ਹੋਈਆਂ ਨਾ, ਜਿੱਥੇ ਕਰਨੀਆਂ ਸੀ, ਜਿੱਥੇ ਵਿਖਾਉਣੀਆਂ ਸੀ, ਇੱਥੇ ਤਾਂ ਅਸੀਂ ਕਿਹਨੂੰ ਤੂੰ ਮੀਟੀਆਂ ਕਰ ਕਰਕੇ ਵਿਖਾਉਣੀ? ਕਿਤੇ ਬੇਸ਼ਰਮ ਜੀ ਟਾਈਮ ਨਾਲ ਲਿਪਸਟਿਕ ਲਾ ਕੇ, ਸੰਦੂਰ ਲਾ ਕੇ, ਮੈਡਮ ਬਣ ਕੇ ਤੇ ਬਹਿ ਜਾਂਦੀ ਸਾਡੇ ਤੇ ਆਰਡਰ ਮਾਰਨ ਨੂੰ। ਨਹੀਂ ਪਤਾ ਨਹੀਂ ਕਦੋਂ ਗਲੋਂ ਲੱਥਣਾ। ਇਹ ਤਾਂ ਦੂਜੀ ਆ ਤੇ ਚੱਲ ਉਹ ਤਾਂ ਬਿਮਾਰ ਆ ਤੇ ਸਾਰਾ ਕੰਮ ਮੇਰੇ ਸਿਰ ਤੇ ਆ। ਇਹਨੂੰ ਇਹ ਨਹੀਂ ਕਿਤੇ ਸ਼ਰਮ ਆਉਂਦੀ ਤੇ ਲਾਗੋਂ ਮਾਸਾ ਭੋਰਾ ਕੰਮ ਹੀ ਕਰਾ ਦੇਵਾਂ, ਤੇ ਆਈ ਉੱਠ ਕੇ ਚਾਹ ਬਣਾ ਦੇ ਤੇ ਵਿਹਲੀ ਬੈਠੀ ਮੈਂ ਤੈਨੂੰ ਚਾਹ ਬਣਾਉਣ ਤੇ ਨਿਆਣਿਆਂ ਦੇ ਲੀੜੇ ਧੋਣ ਵਾਲੇ ਵਿਚਾਰਿਆਂ ਦੇ ਸਕੂਲੋਂ ਲਾਹ ਕੇ ਗਏ ਆ।
ਤੇ ਨਾ ਬਣਾ, ਦਫਾ ਹੋ ਜਾ ਕੇ। ਮੈਂ ਵੀ ਦੁੱਧ 'ਚ ਪੱਤੀ ਪੀਉ, ਇਹਨਾਂ ਦੀ ਅਕਲ ਟਿਕਾਣੇ ਆਊ। ਜਦੋਂ ਪਤਲੀਆਂ ਚਾਹਾਂ ਬਣਾ ਬਣਾ ਪੀਤੀਆਂ ਨਾ, ਵੀਰਾ ਨੇ ਮੈਨੂੰ ਕੀ ਆਖਣਾ? ਮੈਂ ਕਹਿ ਦੂੰਗੀ ਮੈਨੂੰ ਕੀ ਪਤਾ ਦੁੱਧ ਰੱਖਣ ਵਾਲੀਆਂ ਚੱਖਣ ਵਾਲੀਆਂ ਇਹ, ਮੈਨੂੰ ਨੀ ਵੀਰਾ ਨੇ ਕੁਛ ਵੀ ਕਹਿੰਦੇ। ਇਹ ਲਾ ਠੋਕ ਕੇ ਹੀ ਡਰਾਵੇ ਮਾਰ ਦੇਣਾ, ਵੀਰ ਨੂੰ ਜਵਾਬ ਦੇਵਾਂਗੀ ਤੇ ਫਲਾਣੇ ਨੂੰ ਜਵਾਬ ਦਊਂਗੀ। ਮੈਂ ਤੇ ਬਣਾਉ ਦੁੱਧ 'ਚ ਪੱਤੀ, ਜਿੱਥੇ ਮਰਜ਼ੀ ਫਾਹ ਲੈਣ ਇਹ। ਕਿਤੇ ਕੀ ਇਹਨਾਂ ਨੇ, ਮੈਂ ਤੇ ਵਿਚਾਰਿਆਂ ਨੇ ਫੋਨ ਕਰ ਕਰ ਮੈਨੂੰ ਸੱਦ ਲਿਆ ਈ, ਨਹੀਂ ਤੇ ਇਹਨਾਂ ਨੇ ਕਿਤੇ ਕਿਸੇ ਦੀ ਨਾ ਸੁਣਦੀਆਂ ਨਾ ਗਿਣਦੀਆਂ। ਚੱਲ ਹੁਣ ਤੂੰ ਤਾਂ ਪੀ ਹਾਂ ਦੁੱਧ 'ਚ ਪੱਤੀ। ਦਫਾ ਹੋਣ ਦੇ ਇਹਨਾਂ ਨੂੰ, ਨਹੀਂ ਬਣਾਉਂਦੀਆਂ ਤੇ ਨਾ ਬਣਾਓ।
ਚਾਹ ਘੁੱਟ ਪੀਣੀ, ਕਿੱਡੇ ਪਖੰਡ ਕਰਦੀ। ਨਹਾਉਣਾ ਨਹਾਉਣਾ ਹੀ ਆ ਤੈਨੂੰ ਸਾਰਾ ਦਿਨ। ਨਹਾ ਕੇ ਤੇ ਤੇਰੇ ਮੰਜੇ ਹੀ ਤੋੜਨੇ ਜੇ। ਹੋਰ ਉੱਥੇ ਕਰਨਾ ਕੀ ਆ? ਚੱਲ ਮਣਾ, ਚਾਹ ਬਣਾ ਕੇ ਪੀ। ਦਫਾ ਹੁੰਦੇ ਸੋ ਚੰਗਾ ਨਹੀਂ ਬਣਾਈ। ਇਹ ਬਣਾਉਂਦੀਆਂ ਨਾ, ਇਹਨਾਂ ਨੂੰ ਪਤਲਾ ਪਾਣੀ ਰਿੰਨ ਕੇ ਤੇ ਮੇਰੇ ਸਿਰ 'ਚ ਮਾਰਨਾ ਹੈ। ਲੈ ਪੀ ਲਾ ਵਾਵਾ, ਮੈਂ ਆਪ ਹੀ ਬਣਾ ਲੈਣ ਲੱਗੀ ਆਂ। ਮੈਂ ਵੀ ਉਹੋ ਜਿਹੀ ਇਹਨਾਂ ਕੁਚੱਜੀਆਂ ਨੂੰ ਕਹਿਣ ਵਾਲੀ। ਇਹਨਾਂ ਨੂੰ ਕੀ ਕਰਨ ਨੂੰ ਕਹਿਣਾ, ਜਿਹੜੀਆਂ ਹੈ ਹੀ ਕੁਚੱਜੀਆਂ, ਨਾ ਕਿ ਕੰਮ ਦੀਆਂ ਨਾ ਹੱਜ ਦੀਆਂ। ਇੱਕ ਰੋਟੀ ਪਾਣੀ ਪਕਾ ਲਿਆ, ਹਾਏ ਸਾਡਾ ਕੰਮ, ਹਾਏ ਸਾਡਾ ਕੰਮ। ਕੰਮ ਜਿਵੇਂ ਨਾ ਚਰਖੇ ਡਾਹੇ ਹੁੰਦੇ, ਕੰਮ ਬੜੇ ਕਰਦੀਆਂ। ਕੋਈ ਨਹੀਂ, ਮੈਂ ਵੀ ਦੁੱਧ 'ਚ ਪੱਤੀ ਪੀਊਂ ਅੱਜ।
ਮੈਂ ਦੀਦੀ ਨੂੰ ਕਹਾਂ, ਮੈਨੂੰ ਉਹਦੇ ਕੋਲ ਪੈਸੇ ਮੰਗ ਕੇ ਦੇ ਦੇ, ਮੈਂ ਨਾ ਦਵਾਈ ਲੈ ਆਵਾਂ। ਸਰੀਰ ਥੋੜ੍ਹਾ ਜਿਹਾ ਕਾਮਯਾਬ ਹੋਊ, ਫੇਰ ਹੀ ਲਾਗੋਂ ਕੰਮ ਧੰਦਾ ਕਰਾਊਂ। ਉਹਨੇ ਤੇ ਸੁਣਾਉਣੀ ਆਖਣਾ ਸੀ ਲਿਆ ਲਾਗੋਂ ਕੁਛ ਕਰਾ ਦਈਏ। ਇੱਕ ਮੁਖਤਿਆਰ ਨੇ ਉਹਨੂੰ ਬਣਾਇਆ ਸੁੱਖ ਨਾਲ ਘਰ ਦੀਆਂ ਨਹੀਂ ਪੂਰੇ ਕੰਮ ਰਹਿੰਦੀਆਂ ਤੇ ਫਿਰ ਸੁੱਖ ਨਾਲ ਉਹ ਮੁਖਤਿਆਰ, ਇੱਕ ਮੁਖਤਿਆਰ ਨੇ ਉਹ ਬਣੀ, ਸਾਨੂੰ ਮੁਖਤਿਆਰ ਨੂੰ ਬਣਾਇਆ ਵਿੱਚ ਉਹਨਾਂ ਨੇ।
ਉੱਠ ਪਏ ਦੀਦੀ?
ਉੱਠ ਪਈ ਪ੍ਰੀਤ, ਕੀ ਕਰੀ ਜਾਂਦੀ? ਗੋਭੀ ਕਰਨੀ ਅੱਜ?
ਕੁਛ ਨਹੀਂ ਦੀਦੀ, ਕੀ ਕਰਾਂ ਮੈਂ ਵੀ ਨਾ
ਤੂੰ ਕੱਲੀ ਖਪਨ ਨਹੀਂ ਤੇ ਮੈਂ ਅੱਗੇ ਆਖਣ ਦੀ ਵੀ ਮੈਂ ਥੋੜਾ ਬਹੁਤਾ ਸਰੀਰ ਠੀਕ ਹੁੰਦਾ, ਲਾਗੋਂ ਕੋ ਕਰਾਉਂਦੀ।
ਲੈ
ਮੈਂ ਨਾ ਚੱਲੀ ਦਵਾਈ ਲੈਣ, ਪੈ ਗਈ ਫਿਰ ਤੋਂ।
ਦਵਾਈ ਲੈ ਆ। ਤੈਨੂੰ ਤਾਂ ਸਵੇਰ ਦੀ ਲੜਾਈ ਦਾ ਨਹੀਂ ਪਤਾ ਹੋਣਾ ਸੱਚ, ਉਹ ਵੀ ਦੱਸ ਹੀ ਦਿੰਨੀ ਤੈਨੂੰ। ਮੇਰੀ ਸੁਣ
ਤੂੰ ਨਾ ਬਾਅਦ ਚ ਦੱਸੀ ਲੜਾਈ, ਮੈਨੂੰ ਪਹਿਲਾਂ ਪੈਸੇ ਲਿਆ ਕੇ ਦੇ ਉਸ ਗੱਲ ਨੂੰ।
ਨੀ ਭੈਣਾ, ਪੈਸੇ ਕਿਹਦੇ ਕੋਲ ਲੈਣੇ ਸੀ? ਲੜਾਈ ਵੀ ਮੇਰੀ ਉਹਦੇ ਨਾਲ ਹੀ ਹੋਈ, ਕਿਹਦੇ ਕੋਲ ਪੈਸੇ ਲੈਣੇ? ਸੁਣ ਲਾ ਉਹਦੀ ਗੱਲ ਮਟਰਾਣੀ ਦੀ।
ਹਾਂ।
ਸਵੇਰੇ ਸਵੇਰੇ ਅਜੇ ਤੇ ਮੈਂ ਵਿਹਲੀ ਨਹੀਂ ਹੋਈ ਤੇ ਅਜੇ ਕੰਮ ਕਰਕੇ ਮੈਂ ਆਪਣੇ ਕਮਰੇ 'ਚ ਗਈ ਮਾੜੇ ਜਿਹੇ ਕੱਪੜੇ ਲੈਣ, ਮੈਂ ਕਿਹਾ ਨਹਾਉਂਦੀ ਆ, ਤੇ ਆਈ ਮੈਡਮ ਉੱਠ ਕੇ ਐ ਲਿਪਸਟਿਕ ਲਾਈ, ਕਿਤੇ ਮੀਟੀਆਂ ਕੀਤੀਆਂ ਜਿਵੇਂ ਅੱਜ ਵਿਆਹੀ ਹੁੰਦੀ ਹੈ ਤੇ ਸੱਜਰੀ ਵਿਆਹੀ ਹੁੰਦੀ ਓਦਾਂ ਕਰਕੇ ਬੈਠੀ ਕੇ, ਤੇ ਨਾ ਵੀ ਆਹ ਆਰਡਰ ਮਾਰਤਾ, ਮੈਨੂੰ ਚਾਹ ਬਣਾ ਕੇ ਦੇ।
ਆਹੋ।
ਤੇ ਮੈਂ ਤੇ ਸਾਫ਼-ਸਾਫ਼ ਜਵਾਬ ਦਿੱਤਾ ਵੀ ਮੇਰੇ ਕੋਲ ਨਹੀਂ ਬਣਦੀ, ਮੈਨੂੰ ਤੇ ਹੋਰ ਵੀ ਛੱਤੀ ਕੰਮ, ਤੂੰ ਤਾਂ ਵਿਹਲੀ ਆਂ।
ਆਹੋ ਵੀ ਦੱਸ, ਕਦੀ ਇਹਨੂੰ ਚਾਹ ਦਾ ਦੁੱਧ ਖੋ ਕੇ ਪੀ ਗਈ ਕੀ?
ਹਾਂ, ਤੇ ਗਾੜੀ ਪਤਾ ਕੀ ਆਂਦੀ ਹੈ? ਆਂਦੀ ਹੈ ਚੰਗਾ ਨਹੀਂ ਬਣਦੀ ਤੇ ਮੈਂ ਦੁੱਧ 'ਚ ਪੱਤੀ ਪਾ ਕੇ ਪੀਂਦੀ ਹਾਂ, ਜਿੱਥੇ ਮਰਜ਼ੀ ਪੀਂਦੀਆਂ ਰਹੋ। ਐਦਾਂ ਜਵਾਬ ਦਿੱਤਾ ਈ।
ਆਏ ਲੈ ਤਾਂ ਅੱਜ ਦੁੱਧ ਵੀ ਘੁੱਟ ਉਹੀ ਹੈ।
ਤੇ ਪੀਤੀ ਵੀ ਫਿਰ ਉਹਨੇ ਦੁੱਧ 'ਚ ਪੱਤੀ ਪਾ ਕੇ ਪੀ ਕੇ ਤੇ ਬਾਕੀ ਉੱਥੇ ਪਈ ਖਰਾਬ ਹੋਣ ਡਈ ਚਾਹ। ਇਹਦੇ ਕੁਛ ਛਿੱਤਰ ਮਾਰਨ ਵਾਲਾ ਹੋਵੇ ਤੇ ਫੇਰ ਹੀ ਆ ਨਾ।
ਤੇ ਦੱਸ ਹੁਣ ਆਪਾਂ ਉੱਥੇ ਹੀ ਫਿਰ ਬਣਾ ਲਈਏ ਦੁੱਧ, ਹੋਰ ਹੈ ਨਹੀਂ, ਅੱਜ ਦੁੱਧ ਵੀ ਥੋੜਾ ਦਿੱਤਾ ਸੀ ਉਹਨਾਂ ਨੇ।
ਉਹਨੂੰ ਤੇ ਸਵੇਰੇ ਹੀ ਸੁਣਾਤਾ ਸੀ ਕਿ ਜਿੱਥੋਂ ਮਰਜ਼ੀ ਪੀਂਦੀਆਂ ਫਿਰੋ, ਮੈਂ ਤੇ ਪੀ ਕੇ ਵਿਹਲੀ ਹੋਵਾਂ।
ਲੈ ਦੱਸ, ਗਵਾਂਢੀਆਂ ਘਰੋਂ ਪੀਣੀ, ਇਹਨੇ ਸ਼ਰਮ ਲਾਈ ਪਈ ਆ, ਇਹਨੂੰ ਵੀ ਆਖਣਾ ਚਾਹੀਦਾ।
ਆਹੋ, ਮੈਂ ਤਾਂ ਫਿਰ ਇੱਥੇ ਆ ਗਈ, ਉੱਥੇ ਬੈਠੀ ਲੰਮੇ ਪਈ ਬੁੜ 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 ਕਰੀ ਜਾਂਦੀ ਬਸ।
ਵੇਖੀ ਜਾਂਦੀ ਜੇ ਲਾਗੋਂ ਦੀ ਲੰਘੀ ਨਾ ਕੁਛ ਨਾ ਕੁਛ ਕਹੀ ਤੁਰੀ ਜਾਂਦੀ। ਬੁੜ ਬੁੜ ਕੀ ਹੁਣ ਇਹਦੇ ਨਾਲ ਜ਼ਬਾਨ ਲੜਾਵੇ।
ਉਹ ਤਾਂ ਭਾਲਦੀ ਲੜਾਈ, ਤਾਂਹੀਓ ਤੇ ਮੈਂ ਇੱਥੇ ਆਣ ਕੇ ਬਹਿ ਗਈ ਵੀ ਇਹਦੇ ਨਾਲ ਮੱਥਾ ਕੌਣ ਲਾਵੇ ਮਿੰਟ ਮਿੰਟ ਤੇ। ਇਹ ਤਾਂ ਵਰੇ ਵਰੇ ਵਾਲੇ ਦਿਨ ਵੀ ਨਹੀਂ ਛੱਡਦੀ, ਅੱਜ ਮੱਸਿਆ ਸੀ ਸਗੋਂ।
ਨਹੀਂ ਇਹਨੂੰ ਤਾਂ ਕਹਿੰਦਾ ਡਰ ਵੀ ਨਹੀਂ ਆਪਾਂ ਨੂੰ, ਇਹਨਾਂ ਨੇ ਫੇਰ ਆਪਾਂ ਨੂੰ ਹੀ ਆਖਣਾ ਵਾ ਵੀ ਖਰੇ ਇਹ ਲੜਦੀਆਂ ਵਾ।
ਤਾਂ ਹੀ ਦੀਦੀ, ਆਹੋ, ਤਾਂ ਹੀ ਮੈਂ ਇੱਥੇ ਆਣ ਕੇ ਬਹਿ ਗਈ।
ਹੈਂ, ਹੁਣ ਫਿਰ ਮੈਂ ਪੈਸੇ
ਲੈ ਹੁਣ ਤੂੰ ਪੈਸੇ ਜਾ ਕੇ ਤੇ ਮੰਗ ਲੈ ਭੈਣਾ, ਮੇਰੀ ਤੇ ਨਹੀਂ ਵਾਹ, ਮੇਰੇ ਨਾਲ ਤੇ ਅੱਗੇ ਬੜੀ ਲੱਗਦੀ ਉਹਦੀ।
ਤੇ ਦੱਸ ਮੇਰੇ ਨਾਲ ਕਿਹੜੀ ਉਹਦੀ ਬਣਦੀ ਹੈ, ਹੈਂ? ਮੈਂ ਤੇ ਦਵਾਈ ਲੈਣ ਜਾਣੀ ਆ ਤੇ ਮੈਂ ਕੀ ਕਰਾਂ?
ਤੇਰੇ ਨਾਲ ਤਾਂ ਫਿਰ ਵੀ ਮਾੜੀ ਮੋਟੀ ਚੱਲ ਬਣ ਜਾਂਦੀ। ਮੈਨੂੰ ਤੇ ਵੇਖ ਕੇ ਮੱਥੇ ਵੱਟ ਪਾਉਂਦੀ ਵੀ ਇਹ ਕਿੱਧਰੋਂ ਆ ਗਈ। ਹਾਂ ਤਾਂ ਸਵੇਰੇ ਸਵੇਰੇ ਤੇ ਮੇਰੇ ਨਾਲ ਜੰਗ ਕਰ ਲਈ ਉਹਨੇ, ਮੈਨੂੰ ਪੈਸੇ ਦਊਗੀ ਇਹ? ਚੱਲ ਦਵਾਈ ਤੇ ਤੂੰ ਲਿਆਉਣੀ, ਫਿਰ ਤੁਸੀਂ ਮੰਗੋ ਨਾ।
ਆਹੋ।
ਮੈਨੂੰ ਉਹਨੇ ਕਹਿਣਾ ਤੂੰ ਪੈਸੇ ਕੀ ਕਰਨੇ, ਜਾ ਕੇ ਮੰਗ ਕੇ ਤੇ ਵੇਖ ਲਓ।
ਆ ਪਈ ਥੋੜੇ ਨਿੱਕੇ ਚੀਰ, ਐਡੇ ਦੇ ਫੁੱਲ ਗਲਦੇ ਨਹੀਂ ਹੁੰਦੇ। ਨਿੱਕੇ ਚੀਰ ਥੋੜੇ ਥੋੜੇ, ਆਹ ਕੀ ਕਰੀ ਜਾਨੀ ਹੈ ਤੂੰ ਵੀ?
ਕੋਈ ਨੀ।
ਫੇਰ ਉਹਦੇ ਕੋਲ ਗੱਲਾਂ ਕਰਾਵੇਂਗੀ।
ਕੋਈ ਨੀ। ਓਏ ਉਹਨੇ ਵੀ ਗੱਲਾਂ ਕਰਦੀ ਰਹਿਣਾ, ਉਹਦੇ ਮੂੰਹ ਵੱਲ ਨਾ ਵੇਖਿਆ ਕਰ।
ਨਹੀਂ ਯਾਰ ਸੱਸ ਨਹੀਂ ਤੇ ਇਹ ਸੱਸ ਨਾਲੋਂ ਕੀ ਘੱਟ ਵਾ।
ਆਹੋ।
ਹੂੰ।
ਕੀ ਇਹਦਾ ਬੰਦਾ ਕਰੇ, ਨਾ ਇਹਨੂੰ ਕਿਤੇ ਕੱਢਣ ਜੋਗਾ ਤੇ ਨਾ ਇਹਨੂੰ ਰੱਖਣ ਜੋਗਾ।
ਸੱਸ ਤੇ ਫਿਰ ਵੀ ਕੋਈ ਨਾ ਕੋਈ ਮੱਤ ਦਿੰਦੀ, ਸਿਆਣੀ ਹੁੰਦੀ। ਚੱਲ ਹੁਣ ਮੈਂ ਕੀ ਕਰਾਂ ਫਿਰ? ਨਹੀਂ ਉਹ ਪੁੱਛਿਆ ਫਿਰ ਦਵਾਈ ਨੂੰ ਪਹਿਲਾਂ ਇੱਕ ਉੱਤੋਂ ਰੱਬ ਕਿਣ ਮਿਣ ਕਰੀ ਜਾਂਦਾ ਵਾ।
ਪੁੱਛ ਲਾ ਜੇ ਤੇ ਦਿੰਦੀ ਹੈ। ਆਹੋ। ਉਹ ਤਾਂ ਬੈਠੀ ਨਾ ਸਵਾਦ ਭਾਲਦੀ ਰਹਿੰਦੀ, ਇਹ ਬਾਹਰ ਬੱਦਲ ਹੋਇਆ ਮੈਨੂੰ ਚਾਹ ਬਣਾ ਦੇ, ਤੇ ਤੇਰਾ ਕਿਤੇ ਬਹਿ ਜੇ ਬੇੜਾ ਵੀ ਬੱਦਲ ਤੇ ਸਾਰਾ ਦਿਨ ਰਹਿਣਾ, ਇੱਥੇ ਤੇਰਾ ਕਿਹੜਾ ਪਤੀਲਾ ਧਰ ਛੱਡੂ ਚਾਹ ਦਾ ਤੇਰੇ ਵਾਸਤੇ ਵਿਹਲਾ।
ਮੈਂ ਕਹਿੰਦੀ ਹਾਂ ਤੂੰ ਪੁੱਛ ਦਿੰਦੀ ਤੇ ਤੂੰ ਸੱਚੀ ਨਹੀਂ ਕਿੱਥੋਂ ਸਾਡੇ ਸਿਰ ਦਰਦੀ ਰੱਖੀ ਆ। ਕੀ ਚੱਲ ਤੂੰ ਐਵੇਂ ਹੁਣ ਚੁੱਪ ਕਰਕੇ ਨਾ ਚੀਰੀ ਜਾ, ਸਿਰ ਦਰਦੀ ਕਰਨ ਦੀ ਕੀ ਲੋੜ ਵਾ, ਐਵੇਂ ਕਪਾ ਕਰੀ ਜਾਂਦੀ ਆ। ਉਹਦਾ ਤੇ ਇਹੀ ਹਾਲ ਰਹਿਣਾ, ਮੈਂ ਪੁੱਛਦੀ ਉਹਦੇ ਕੋਲ।
ਚੱਲ ਮੰਗ ਲਾ ਪੈਸੇ, ਜੇ ਦੇ ਦੂਗੀ ਤੇ ਫਿਰ ਮੈਨੂੰ ਵੀ ਲੈ ਜੀ ਨਾਲ, ਮੈਂ ਵੀ ਲੈ ਆਉਂਗੀ, ਬੀਪੀ ਲੋ ਹੋਇਆ ਮੇਰਾ ਵੀ।
ਹਾਏ ਹਾਏ, ਆਪਾਂ ਦੋਵਾਂ ਨੂੰ ਨੀ ਕਿੱਥੇ ਤੋਰਨਾ ਪ੍ਰੀਤ, ਮੈਨੂੰ ਲੈ ਆਉਂਦੇ, ਮੈਂ ਕਾਮਯਾਬ ਹੋ ਜੂ, ਫਿਰ ਮੈਂ ਕੰਮ ਕਰ ਲੂੰ ਘਰ ਦਾ। ਹੈ
ਨੀ ਭੈਣਾ ਚੱਲ ਜਾਂਗੇ, ਜੇ ਪੈਸੇ ਦਊਗੀ ਤੇ ਜਾਵਾਂਗੀਆਂ ਨਾ, ਇਹਦਾ ਨੂੰ ਦੇਣਾ ਨਹੀਂ ਕੱਖ ਨਹੀਂ ਦੇਣਾ ਉਹਨੇ, ਪੁੱਛ ਕੇ ਤੇ ਵੇਖ ਲਾ। ਮੈਂ ਵੀ ਨਾਲ ਹੀ ਚੱਲ ਜੂੰਗੀ, ਉਹਨੇ ਕਹਿਣਾ ਵਾਰੀ ਵਾਰੀ ਜਾਂਦੀਆਂ ਤੁਸੀਂ ਵਾਰੀਆਂ ਬੰਨੀਆਂ, ਏਦਾਂ ਕਹਿਣਾ ਹੀ ਉਹਨੇ ਮਿਲ ਕੇ।
ਲੈ ਪ੍ਰੀਤ, ਵੀ ਤੂੰ ਭਲਾ ਨਾ ਜਾ, ਤੂੰ ਰੋਕ ਕੇ ਚੱਲ ਜੀ। ਗੱਲਾਂ ਤੇ ਉਹਨੇ ਫੇਰ ਕਰਨੀਆਂ ਵੀ ਦੋਵੇਂ ਤੁਰ ਪਈਆਂ। ਹੁਣ ਤੇ ਪਹਿਲਾਂ ਹੀ ਉਹਨੂੰ ਲੱਗਣ ਲੱਗ ਪੈਣਾ ਵੀ ਇਹ ਸਾਰੇ ਕੰਮ ਮੇਰੇ ਜੋਗਾ ਤੇ ਚੱਲ ਚੱਲ ਤੇ ਕਿੰਨਾ ਟਾਈਮ ਲੱਗਣਾ। ਮੈਂ ਆਪਣੇ ਜੋਗੇ ਪੁੱਛਦੀ ਆਂ, ਬਾਅਦ ਚ ਲੈ ਆ। ਦੀਦੀ ਬੈਠੀ ਹੋਣੀ ਨਾ ਕਿ ਲੈ, ਇਹ ਤੇ ਸੁੱਤੀ ਮੈਡਮ ਬਣ ਕੇ। ਦੀਦੀ, ਦੀਦੀ, ਦੀਦੀ ਦਵਾਈ ਲੈਣ ਜਾਣਾ ਸੀਗਾ, ਥੋੜੇ ਪੈਸੇ ਦੇ ਦਿਓ।
ਕੀ ਗੱਲ ਆ? ਮੇਰੇ ਕੋਲ ਨਹੀਂ ਪੈਸੇ ਹੈਗੇ, ਦਵਾਈ ਕੀ ਕਰਨ ਨੂੰ? ਕੀ ਹੋਇਆ ਕੀ ਤੈਨੂੰ?
ਤੁਹਾਨੂੰ ਦੱਸਣ ਤੇ ਦਈ ਵੀ ਮੇਰਾ ਬੀਪੀ ਲੋ ਆ।
ਹੈਗੇ ਹੈਗੇ। ਪੈਸੇ ਕਿੱਥੋਂ ਦਵਾਂ ਤੁਹਾਨੂੰ ਮੈਂ?
ਦੀਦੀ ਦਵਾਈ ਲੈਣ ਜਾਣੀ ਹੈ, ਮੈਂ ਉਹਦੇ ਨਾਲ ਕਰਾਉਂ, ਕੱਲੀ ਖਪਨ ਡਈ ਹੈ ਮੇਰੇ ਕੋਲ, ਤੁਹਾਨੂੰ ਪਤਾ ਉੱਠਿਆ ਨਹੀਂ ਜਾਂਦੇ ਆ।
ਨਹੀਂ, ਦਵਾਈ ਲੈਣ ਜਾਣਾ ਹੋਵੇ ਤੇ ਇੰਨਾ ਟੌਰ ਕੱਢ ਕੇ ਜਾਈਦਾ ਹੈ? ਕਿਤੇ ਐਡਾ ਭਾਰਾ ਸੂਟ ਪਾਇਆ ਹੈ। ਮੇਰੀ ਗੱਲ ਸੁਣ, ਕੱਲ ਨੂੰ ਕੋਈ ਵਿਆਹ ਸ਼ਾਦੀ ਆ ਜੇ ਤੇ ਫੇਰ ਜੇ ਉਹਨਾਂ ਨੂੰ ਤੰਗੀ ਦਓਗੀਆਂ ਵੀ ਸਾਨੂੰ ਸੂਟ ਬਣਾ ਕੇ ਦਿਓ, ਤੇ ਆਹ ਸਾਂਭੇ ਸਾੜੇ ਨਹੀਂ ਜਾਂਦੇ ਸੂਟ।
ਦੀਦੀ ਤੁਹਾਨੂੰ ਪਤਾ ਤਾਂ ਹੈਗਾ ਵੀ ਆਹ ਸੂਟ ਮੈਂ ਪਿਛਲੀ ਵਾਰ ਭਤੀਜੀ ਦੇ ਵਿਆਹ ਤੇ ਬਣਾਇਆ ਸੀ, ਹੁਣ ਘਰੇ ਹੀ ਪਾਉਣਾ, ਹੁਣ ਦੱਸ ਇਹੀ ਸੂਟ ਅਸੀਂ ਪਾਈ ਜਾਇਆ ਕਰੀਏ ਜਿੱਥੇ ਜਾਣਾ।
ਇੰਨੀ ਮਹਿੰਗਾਈ ਹੋ ਗਈ ਹੈ ਨਾ, ਸਿਆਣੇ ਕਹਿੰਦੇ ਤਨ ਤੇ ਪਾਉਣ ਨੂੰ ਕੱਪੜਾ ਨਹੀਂ ਲੱਭਣਾ, ਤੇ ਤੁਸੀਂ ਤਾਂ ਸ਼ਰਮ ਲਾਈ ਆ।
ਚਲੋ ਠੀਕ ਆ ਦੀਦੀ, ਅਸੀਂ ਆਪਣੇ ਨਾ ਜਿੰਨਾ ਤੁਹਾਡਾ ਟਾਈਮ ਨਹੀਂ ਹੈਗਾ ਗੱਲਾਂ ਦਾ, ਤੁਸੀਂ ਤਾਂ ਆਪਣੇ ਲੈਕਚਰ ਸੁਣਾਉਣ ਲੱਗ ਪੈਂਦੇ, ਇੱਕ ਤੁਹਾਨੂੰ ਮੁਫਤਿਆਰੀ ਦਿੱਤੀ ਉਹ ਲਿਓ।
ਨਹੀਂ, ਮੇਰੀ ਸੁਣ ਗੱਲ, ਜੇ ਤੇਰੇ ਕੋਲ ਗੱਲਾਂ ਸੁਣਨ ਦਾ ਟਾਈਮ ਨਹੀਂ ਹੈ ਤੇ ਮੇਰੇ ਕੋਲ ਲੈਣ ਕੇ ਆਈ ਹੈ? ਜਾ ਚੱਲ ਜਾ।
ਮੈਂ ਪੈਸੇ ਲੈਣੇ ਸੀ ਆਪਣੇ।
ਉਹਦਾ ਤੇ ਮੇਰੇ ਪੇਕੇ ਮੈਨੂੰ ਬੜਾ ਦਿੰਦੇ, ਤੇ ਤੇਰੇ ਕੋਲ ਹੈ ਨਹੀਂ ਦਵਾਈ ਜੋਗੇ ਪੈਸੇ?
ਦੀਦੀ ਦੱਸ ਕੰਮ ਅਸੀਂ ਇੱਥੇ ਕਰੀਏ ਤੇ ਦਵਾਈ ਅਸੀਂ ਉੱਥੋਂ ਲੈਣ ਜਾਇਆ ਕਰੀਏ।
ਤੇ ਫੇਰ ਕੀ ਆ, ਜੇ 100 ਦੀ ਲੈ ਵੀ ਆਏਂਗੀ ਤੇ ਕਿੱਡੀ ਕੁ ਗੱਲ ਵਾ। ਉਹਦਾ ਤਾਂ ਨਹੀਂ ਮੇਰੇ ਪੇਕੇ ਬੜੇ ਰਾਜੇ, ਪੈਸੇ ਬੜੇ ਦਿੰਦੇ ਮੈਨੂੰ।
ਦੀਦੀ, ਉਹ ਗੱਲ ਇੱਕ ਬੰਨੇ, ਤੁਸੀਂ ਮੈਨੂੰ ਪੈਸੇ ਦਿਓ ਤੇ ਮੈਂ ਦਵਾਈ ਲੈਣ ਜਾਣਾ ਵਾ।
ਟੌਰ ਟਪੱਕਾ ਕਿਤੇ ਐ ਲੱਗਦਾ ਦਵਾਈ ਲੈਣ ਤੇ ਮੈਨੂੰ ਲੱਗਦਾ ਨਹੀਂ, ਐ ਲੱਗਦਾ ਜਿਵੇਂ ਕਿਤੇ ਸ਼ਹਿਰ ਘੁੰਮਣ ਚੱਲੀ ਹੁੰਦੀ। ਤਾਂ ਆ ਬੀਪੀ ਘਟੇ ਵਾਲੇ ਲੱਛਣ ਤੇਰੇ?
ਘੁੰਮਣ ਚੱਲੀ ਆ ਮੈਂ।
ਨਹੀਂ, ਆ ਤੇਰੇ ਬੀਪੀ ਘਟੇ ਵਾਲੇ ਲੱਛਣ ਵਾ। ਐਡਾ ਬਿੰਦਾ ਸੁਰਖਾ ਤੇ ਕਿਤੇ ਐ ਭਾਰਾ ਚ ਚੁੰਨੀ ਲਈ, ਕੰਮ ਕਰ ਕਰਨ ਲੱਗਿਆ ਤੈਨੂੰ ਮੌਤ ਪੈ ਜਾਂਦੀ।
ਨਾ ਦੀਦੀ, ਕੰਮ ਵੀ ਤਾਂ ਮੈਂ ਆਪੇ ਕਰਦੀ ਆ, ਗੱਲਾਂ ਕਿੰਨੀਆਂ ਕਰਦੇ, ਕੀ ਪੈਸੇ ਲੈਣੇ ਆ ਚਾਰ।
ਪੈਸੇ ਲੈਣੇ, ਪੈਸੇ ਸੌਖੇ ਨਹੀਂ ਬਣ ਜਾਂਦੇ, ਮਿਹਨਤ ਕਰੀਏ ਫੇਰ ਹੀ ਪਤਾ ਲੱਗਦਾ ਪੈਸੇ ਕਿੱਦਾਂ ਬਣਦੇ ਆ।
ਸੱਸ ਬਣਾ ਕੇ ਰੱਖੀ ਦੂਜੀ ਸਰਾਣੀ।
ਕੀ ਗੱਲ ਆ, ਇੱਥੇ ਮੇਰੇ ਮਗਰ ਕੀ ਲੈਣ ਆਉਂਦੇ? ਪੈਸੇ ਉੱਥੇ ਨਾ ਮਿਲਣਗੇ?
ਲਿਆ ਦੇ ਦੋ ਛੇਤੀ।
ਵੇਂਹਦੀਆਂ ਰਹਿੰਦੀਆਂ ਜਿਵੇਂ ਕਿੱਥੇ ਰੱਖਦੀ ਤੇ ਕੀ। ਖਬਰਦਾਰ ਮੇਰੇ ਮਗਰ ਆਈਆਂ ਤੇ, ਇੱਥੇ ਪੈਸੇ ਮਿਲ ਜਾਣਗੇ ਤੁਹਾਨੂੰ।
ਕੁਛ ਨਹੀਂ ਹਾਲ ਇਹਦਾ। ਦੋ ਪੈਸੇ ਨੇ, ਇੱਕ ਜੋ ਵੀ ਆਂਦੀ ਮੈਂ ਤਿਆਰ ਹੋਣਾ ਨਾਲ। ਇਹਨੇ ਜੇ ਰੰਗ ਲਾਉਣੇ, ਇੱਕ ਇਹਨੂੰ ਵੀ ਵਿਹਲੀ ਮੁਖਤਿਆਰਨੀ ਬਣਾਇਆ ਆਪਦੇ, ਉੱਥੇ ਵੀ ਮੁਖਤਿਆਰਨੀ ਕਰਕੇ ਇਹਨੇ ਚਾਬੀ ਗਵਾਈ, ਇੱਥੋਂ ਵੀ ਏਦਾਂ ਹੀ ਜਾਊਗੀ। ਜੇ ਇਹੀ ਹਾਲ ਹੈ, ਬਹੁਤਾ ਚਿਰ ਨਹੀਂ ਇਹਨੇ ਇੱਥੇ ਕੱਢਣੀ, ਇੱਥੋਂ ਵੀ ਤਿੱਤਰ ਹੋ ਗਈ।
ਚ ਪਾਏ ਮੈਂ ਕਿਤੇ, ਮੈਨੂੰ ਕਿਤੇ ਏਡੀਆਂ ਕਿਤੇ ਡੈਣਾਂ ਮਗਰ ਹੀ ਮਗਰ ਵਹਿੰਦੀਆਂ ਰਹਿੰਦੀਆਂ ਉਸੇ ਵੇਲੇ। ਇੰਨੇ ਬੜੇ ਦਵਾਈ ਆ ਜੂਗੀ ਕਿ ਹੋਰ ਇਹਨੂੰ ਮੈਂ ਕਿੰਨੇ ਦੇਣੇ ਇੱਥੇ। ਦਵਾਈ ਲਿਆਉਣੀ, ਉੱਥੇ ਗੋਲ ਗੱਪੇ ਚਰਦੀ ਰਹੂ, ਵੰਨ ਸਵੰਨਾ ਖਾਂਦੀ ਰਹੂ। ਲੈ ਫੜ ਨੀ, ਫੜ। ਆ ਫੜ, ਦਵਾਈ ਆ ਜਾਣੀ। ਤੇ ਦਵਾਈ ਲੈ ਕੇ ਘਰ ਹੀ ਆਵੀਂ ਸਿੱਧੀ, ਐਵੇਂ ਨਾ ਕਿਤੇ ਤੁਰੀ ਫਿਰੀਂ।
ਲੈ ਦੀਦੀ, ਆ ਦੱਸ, 40 ਨਾਲ ਉੱਥੇ ਦਵਾਈ ਆਊਗੀ? ਆ ਵੀ ਨੋਟ ਪਾਟਾ ਸਾਰਾ।
ਆ ਜਾਣੀ ਦਵਾਈ। ਮੈਂ ਤਾਂ ਕੱਲ 20 ਦੀ ਖੁਰਾਕ ਲੈ ਕੇ ਆਈ, ਮੇਰਾ ਬੀਪੀ ਘਟਿਆ ਸੀ ਤੇ ਤੈਨੂੰ ਤਾਂ ਮੈਂ ਫੇਰ 20 ਵੱਧ ਦੇ ਤੇ ਆ, 40 ਰੁਪਈਏ। ਤੇਰੇ ਗੋਲ ਗੱਪੇ ਨਹੀਂ ਨਾ ਖਾਧੇ ਜਾਣੇ ਵਿੱਚੋਂ, ਗੱਲ ਤੇ ਇਹ ਆ।
ਦੀਦੀ, ਮੈਂ ਗੋਲ ਗੱਪੇ ਖਾਣ ਨਹੀਂ ਚੱਲੀ, ਮੈਂ ਨਿਆਣੀ ਨਹੀਂ ਗੀ ਕੋਈ।
ਬਥੇਰੇ 40 ਆ।
ਨਾਲੇ ਪ੍ਰੀਤ ਨੇ ਵੀ ਨਾਲ ਜਾਣਾ ਵਾ ਤੇ ਥੋੜੇ ਬਹੁਤ ਪੈਸੇ ਹੋਰ ਦੋ
ਕੀ ਕਿਹਾ ਈ? ਤੇ ਕੰਮ ਉਹਦੇ ਪਾਪੇ ਨੇ ਕਰਨਾ, ਇੱਥੇ ਪ੍ਰੀਤ ਨੇ ਨਾਲ ਜਾਣਾ?
ਦੀਦੀ, ਆਪੇ ਆ ਕੇ ਕਰ ਲੈਣਾ ਵਾ, ਤੁਹਾਨੂੰ ਨਹੀਂ ਕਿਹਾ ਕੰਮ ਕਰਨ ਨੂੰ, ਆਂਦੀ ਚੱਲ ਮੈਂ ਵੀ ਨਾਲ।
ਲੋਕੀ ਗੱਲਾਂ ਕਰਦੇ ਬਾਹਰ ਜਦੋਂ ਏਦਾਂ ਤੁਰੀਆਂ ਫਿਰਦੀਆਂ।
ਨਾ ਦੀਦੀ, ਤੁਹਾਨੂੰ ਨਹੀਂ ਕੋਈ ਗੱਲਾਂ ਕਰਦਾ, ਤੁਸੀਂ ਇੱਥੇ ਆ ਕੇ ਪੇਕੇ ਬੈਠੇ, ਤੁਹਾਨੂੰ ਕੋਈ ਨਹੀਂ ਗੱਲਾਂ ਕਰਦਾ।
ਕਰਦੀਆਂ ਫਿਰਦੀਆਂ ਤੁਸੀਂ ਵਾਧੂ ਦੇ।
ਦੀਦੀ, ਜੇ ਤੂੰ ਇੰਨੀ ਚੰਗੀ ਹੁੰਦੀ ਨਾ, ਆਪਦੇ ਘਰ ਨਾ ਰਹਿੰਦੀ, ਹੈਂ? ਇੱਥੇ ਆ ਕੇ ਤੂੰ ਸਾਡੇ ਤੇ ਰੋਹਬ ਮਾਰਦੀ, ਉਹਦੇ ਉੱਥੇ ਤੇਰੇ ਤੋਂ ਵਸਿਆ ਨਹੀਂ ਗਿਆ।
ਨਹੀਂ, ਤੈਨੂੰ ਪੀੜ ਹੁੰਦੀ? ਤੂੰ ਕਿੰਨੀ ਵਾਰੀ ਮੇਰੇ ਘਰ ਦੇ ਮਿਹਣੇ ਮਾਰਦੇ ਆ। ਮੈਂ ਘਰੇ ਰਵਾਂ, ਮੈਂ ਆਪਣੇ ਭਰਾਵਾਂ ਦੇ ਘਰ ਰਵਾਂ, ਤੈਨੂੰ ਪੀੜ ਹੁੰਦੀ ਹੈ? ਹੈਂ?
ਜਿਹੋ ਜਿਹੇ ਤੁਹਾਡੇ ਹਾਲਾਤ ਹੋਏ ਆ ਨਾ, ਤੁਸੀਂ ਇੱਥੋਂ ਵੀ ਜਾਣਾ ਜੀ।
ਇੱਥੋਂ ਮੈਨੂੰ ਕੌਣ ਕੱਢਣ ਵਾਲਾ? ਵੱਡੀਆਂ ਤੁਸੀਂ ਰਹੋ ਕਿਤੇ ਬੜੀਆਂ ਪਟਰਾਣੀਆਂ। ਤੁਹਾਡਾ ਪੇਕੇ ਘਰ ਜਾਣ ਨੂੰ ਜੀ ਕਰਦਾ ਤੇ ਕੀ ਗੱਲ, ਮੇਰਾ ਨਹੀਂ ਕਰਦਾ ਰਹਿਣ ਨੂੰ? ਚੱਲ ਜੂਗੀ ਮੈਂ, ਆਪਣਾ ਘਰ ਛੱਡ ਕੇ ਥੋੜੀ।
ਪੇਕੇ ਘਰ ਕੋਈ 4 ਦਿਨ ਰਹਿੰਦਾ, ਕੋਈ 5 ਦਿਨ, ਤੁਹਾਨੂੰ ਤੇ ਹੋ ਗਏ 2 ਸਾਲ ਆਇਆਂ ਨੂੰ, ਹੈਂ?
2 ਸਾਲ ਹੋ ਗਏ। ਮੈਂ 2 ਸਾਲ ਹੋਰ ਰਹੂੰ, ਤੂੰ ਕੀ ਲੈਣਾ? ਦੱਸ।
ਨਾ ਤੁਹਾਡਾ ਮਗਰ ਬੰਦਾ ਫੋਨ ਕਰੇ, ਨਾ ਕੋਈ ਹੋਰ, ਹੈਂ? ਓਦਾਂ ਹੀ ਤੁਸੀਂ ਛੱਡੇ ਹੋਏ, ਉਹਨਾਂ ਕਹਿਣਾ ਦੂਜੇ ਥਾਂ।
ਬਕਵਾਸ ਨਾ ਕਰ, ਐਵੇਂ ਜੁੱਤੀਆਂ ਨਾ ਖਾ ਕੇ ਮੇਰੇ ਕੋਲ ਜਾਂਦੀ ਹੋਈ ਨਾ। ਫੜਾ ਮੈਨੂੰ ਪੈਸੇ, ਜਾ, ਜਿਹੜਾ ਤੇਰਾ ਦਿੰਦੇ ਤੈਨੂੰ ਪੈਸੇ, ਉਹਨਾਂ ਤੋਂ ਜਾ ਕੇ ਤੇ ਦਵਾਈ ਲੈ ਆ। ਨਾਲੇ ਅਸੀਂ ਖਰਚੇ ਘਰ ਦੇ ਕਰੀਏ, ਪੈਸੇ ਦਵਾਈ ਦੇਈਏ। ਘੁੱਲੂ ਤਾਂ ਤੂੰ 20 ਵਰਗੀ, ਸੂਲ ਆਇਆ ਤੈਨੂੰ?
ਗਿੱਠ ਤੇਰੀ ਜ਼ਬਾਨ ਇੰਨੀ ਕੁ, ਜੇ ਉਹ ਨਿੱਕੀ ਐ ਤੇ ਉਹ ਵੀ ਇੰਨੀ ਜ਼ਬਾਨ ਲੜਾਉਂਦੀ, ਤੂੰ ਤੇ ਤੂੰ ਇੰਨੀ ਜ਼ਬਾਨ ਲੜਾਉਂਦੀ।
ਦੀਦੀ ਤੁਸੀਂ
ਫੇਰ ਵੀ ਮੈਂ ਤੁਹਾਡੀ ਨਨਾਣ ਆ, ਮੈਂ ਤੁਹਾਥੋਂ ਵੱਡੀ ਆ, ਕੋਈ ਸ਼ਰਮ ਕਰਿਆ ਕਰੋ।
ਦੀਦੀ, ਵੱਡਿਆਂ ਵਾਲੇ ਕੰਮ ਨਹੀਂ ਨਾ ਤੁਹਾਡੇ ਕੋਲ ਹੈਗਾ। ਜੇ ਵੱਡਿਆਂ ਵਾਲੇ ਕੰਮ ਹੋਣ ਤੇ ਤੁਹਾਨੂੰ ਅਸੀਂ ਕਹੀਏ, ਤੁਸੀਂ ਆਪਣੀ ਆਪ ਹੀ ਕਦਰ ਗਵਾਈ ਜਾਂਦੇ ਆ।
ਨਾ। ਮੈਂ ਤਾਂ ਤੁਹਾਨੂੰ ਸੂਲੀ ਟੰਗਿਆ, ਤੁਹਾਨੂੰ ਖੁੱਲਾਂ ਜਿਹੜੀਆਂ ਮਿਲੀਆਂ ਸੀ ਨਾ, ਜਦੋਂ ਦੀ ਮੈਂ ਆਈ ਉਹ ਬੰਦ ਹੋਈਆਂ, ਤੁਹਾਨੂੰ ਮੈਂ ਤਾਂ ਨੀ ਚੰਗੀ ਲੱਗਦੀ।
ਕਿਤੇ ਸਾਲ ਬਾਅਦ ਆਓ ਘਰੇ ਹੈ ਤੇ ਸਾਨੂੰ ਵੀ ਲੱਗੇ ਵੀ ਦੀਦੀ ਅਸੀਂ ਕਦਰ ਕਰੀਏ ਜੀ ਜੀ, ਤੇ ਜਦੋਂ ਦੀਦੀ ਨੇ ਰਹਿਣਾ ਇੱਥੇ ਸਵੇਰੇ ਤੇ ਸਵੇਰੇ ਤੁਸੀਂ ਦੁੱਧ ਪੀ ਕੇ ਸਾਰਾ, ਅਸੀਂ ਕਿਤੇ ਗਵਾਂਢੀਆਂ ਘਰੋਂ ਪੀਣ ਜਾਣੀ ਚਾਹ?
ਬਾਰਾਂ ਹੋਈਆਂ ਫਿਰਦੀਆਂ ਸੀ। ਮੇਰੇ ਨਾਲ ਨਾ ਬਕਵਾਸ ਕਰਨ ਦੀ ਲੋੜ ਕੋਈ। ਤੇ ਚਾਹ ਪੀਣਾ ਤੇ ਜਦੋਂ ਮੈਂ ਉਹਨੂੰ ਕਿਹਾ ਵਾ ਚਾਹ ਬਣਾ ਦੇ, ਤੇਰੇ ਕੰਨ ਭਰ ਵੀ ਦਿੱਤੇ ਉਹਨੇ। ਜਦੋਂ ਮੈਂ ਵੀ ਕਿਹਾ ਚਾਹ ਬਣਾ ਦੇ, ਭਰ ਇੰਨੀ ਗੇਟ ਮੈਨੂੰ ਬੱਬਾ ਵੱਧ ਘੱਟ ਗੱਲ ਕਰਨ ਦੀ ਲੋੜ ਕੋਈ ਨਹੀਂ।
ਵਿਹਾਰੀ ਗੱਲ ਕੀਤੀ, ਕੰਨ ਨਹੀਂ ਭਰੇ ਮੇਰੇ।
ਆ ਜਿਹੜੇ 40 ਮਿਲੇ ਸੀ ਨਾ, ਹੁਣ ਇਹ ਵੀ ਨਹੀਂ ਮਿਲਣੇ। ਜਾਂ ਜਿੱਥੋਂ ਮਰਜ਼ੀ ਦਵਾਈ ਲੈ ਆ, ਮੈਂ ਵੇਹਨੀ ਨਾ ਤੈਨੂੰ ਕੌਣ ਪੈਸੇ ਦਿੰਦਾ ਹੁਣ।
ਐਸਾ ਮੈਂ ਤੁਹਾਨੂੰ ਮੁਖਤਿਆਰੀ ਮਿਲਣੀ, ਅੱਜ ਆ ਲੈਣ ਦੋ ਇਹਨਾਂ ਨੂੰ, ਜਾਂ ਤੇ ਤੁਹਾਡੇ ਹੱਥ ਮੁਖਤਿਆਰੀ ਮਿਲਣੀ ਜਾਂ ਤੁਸੀਂ ਇੱਥੋਂ ਘਰੋਂ ਬਾਹਰ ਜਾਣਾ ਜਾਂ ਅਸੀਂ ਨਾ ਰਵਾਂਗੇ ਇੱਥੇ।
ਇਹ ਵੀ ਤਮਾਸ਼ਾ ਵੇਖ ਲਾ, ਇਹ ਵੀ ਤਮਾਸ਼ਾ ਵੇਖ ਲਾ, ਕਿਹਦੀ ਬਣਦੀ ਤੇ ਕਿਹਦੀ ਸੁਣਦੇ ਆ ਉਹ। ਜੇ ਤੇਰੇ ਵਰਗੀ ਤੇ ਗਾਲਾਂ ਕੱਢੀਆਂ।
ਤੇ ਫਿਰ ਸਾਨੂੰ ਕੀ ਨਾ, ਅਸੀਂ ਜਾਵਾਂਗੇ ਦੋਵੇਂ ਲੀੜੇ ਲੱਤਾ ਪਾ ਕੇ ਤੇ ਪੇਕਿਆਂ ਤੇ ਅਸੀਂ ਕੀ ਕਰਨਾ ਇੱਥੇ ਫਿਰ?
ਜਾਓ ਜਾਓ ਜਾਓ, ਮੈਂ ਵੇਖੂੰ ਕਿੱਡੇ ਕੁ ਰਾਜੇ ਤੁਹਾਡੇ ਪੇਕੇ ਤੁਹਾਨੂੰ ਸਾਂਭ ਲੈਣਗੇ। ਜਾਓ, ਦੋਵੇਂ ਹੀ ਨਿਕਲੋ, ਜਾਓ।
ਜੇ ਤੇਰੇ ਪੇਕੇ ਤੈਨੂੰ ਸਾਂਭਣ ਡਏ ਤੇ ਸਾਡੇ ਪੇਕੇ ਨਾ ਸਾਨੂੰ ਸਾਂਭਣਗੇ, ਪਰ ਅਸੀਂ ਤੁਹਾਡੇ ਵਾਂਗੂ ਨਹੀਂ ਕਰਨੀ ਆਪਣੀ ਭਰਜਾਈਆਂ ਨੂੰ ਜਾ ਕੇ।
ਮੈਨੂੰ ਸਾਰਾ ਪਤਾ ਤੁਹਾਡੀਆਂ ਮਾਵਾਂ ਦਾ ਤੇ ਤੁਹਾਡੇ ਭਰਾਵਾਂ ਦਾ ਸਾਰਾ ਹੀ ਪਤਾ। ਮੇਰੇ ਕੋਲ ਪਰਦੇ ਨਾ ਚੜਾ ਲਿਓ।
ਤੇ ਸਾਨੂੰ ਵੀ ਤੁਹਾਡਾ ਸਾਰਾ ਪਤਾ ਵਾ, ਦੱਸਦੇ ਸਾਰੇ ਆਂਢ ਗੁਆਂਢ ਵੀ ਤਾਈਓ ਤੇ ਉੱਥੇ ਨਹੀਂ ਵਸੀ, ਇੱਥੇ ਵੀ ਇਹਨੇ ਕੀ ਵਸਣਾ ਵਾ।
ਆਹ ਦੱਸਦੇ, ਬਕਵਾਸ ਨਾ ਕਰ ਮੇਰੇ ਨਾਲ ਵੱਧ ਘੱਟ। ਵੀਰ ਇੱਥੇ ਆ ਕੇ ਤੇ ਕੁੱਤਾ ਪਟਾ ਦੂੰਗੀ।
ਆਹੀ ਬਸ ਇੱਕ ਰੋਅਬ ਮਾਰਨਾ ਸਿੱਖਿਆ ਕਿ ਡਰਾਵਾ ਜਿਹਾ ਦੇਣਾ ਹੈ। ਇੱਥੋਂ ਵੀ ਜਾਓਗੇ, ਜੇ ਉੱਥੇ ਨਹੀਂ ਨਾ ਵਸੇ, ਇੱਥੋਂ ਵੀ ਦੋਵਾਂ ਦਿਨਾਂ ਨੂੰ ਵਸਤੀ ਕਰੋ, ਜਾਂ ਅਸੀਂ ਜਾਵਾਂਗੇ ਜਾਂ ਤੂੰ ਜਾਵੇਂਗੀ, ਜੇ ਇਹਨਾਂ ਗੱਲਾਂ ਤੇ ਆ ਗਈ ਆ। ਐਵੇਂ ਬਿਨਾਂ ਮਤਲਬ ਰੋਅਬ ਮਾਰਦੀ, ਚੱਲ ਪਕੌੜੇ ਖਾ ਲਾ।